ਹਾਂਜੀ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਅਤੇ ਮਿੱਤਰਤਾ ਨਿਭਾਉਣ ਵਿੱਚ ਵਿਸ਼ਵਾਸ ਕਰਨ ਵਾਲੇ ਸਾਰੇ ਪੰਜਾਬੀਆਂ ਦਾ ਮੇਰੇ channel Education Simplified by OCDC ਦੇ ਉੱਪਰ ਤਹਿ ਦਿਲੋਂ ਸਵਾਗਤ ਹੈ। ਇਸ ਵੀਡੀਓ ਦੇ ਮਾਧਿਅਮ ਨਾਲ ਮੈਂ ਮਾਂ ਬੋਲੀ ਪੰਜਾਬੀ ਦੇ ਵਿੱਚ ਤੁਹਾਡੇ ਨਾਲ ਮਿੱਤਰਤਾ ਦੇ ਨਾਲ ਸੰਬੰਧਿਤ ਇੱਕ ਬਹੁਤ ਵਧੀਆ ਸਿਧਾਂਤ ਸਾਂਝਾ ਕਰਨ ਜਾ ਰਿਹਾ ਹਾਂ ਅਤੇ ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਵੇਗਾ। ਸੋ ਤੁਸੀਂ ਵੀ ਆਪਣੇ ਸੱਚੇ ਮਿੱਤਰਾਂ ਦੇ ਨਾਲ ਇਹ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੋ ਅਤੇ ਨਾਲ ਹੀ ਆਪਣੇ ਮਿੱਤਰ ਨੂੰ ਇੱਕ ਡੈਡੀਕੇਟਡ ਕਮੈਂਟ ਅਤੇ ਮੇਰੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲੋ। ਸੋ ਮਿੱਤਰਤਾ ਦੇ ਨਾਲ ਸੰਬੰਧਿਤ ਇਹ ਸਿਧਾਂਤ ਹੈ ਬਹੁਤ ਹੀ ਮਹਾਨ ਦਾਰਸ਼ਨਿਕ ਸੁਕਰਾਤ ਦਾ ਅਤੇ ਇਸ ਸਿਧਾਂਤ ਦਾ ਨਾਮ ਹੈ ਟ੍ਰਿਪਲ ਫਿਲਟਰ ਸਿਧਾਂਤ ਅਤੇ ਮਨੋਵਿਗਿਆਨ ਵਿੱਚ ਇਸ ਨੂੰ Triple filter theory of motivation ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸੋ ਇਹ ਟ੍ਰਿਪਲ ਫਿਲਟਰ ਸਿਧਾਂਤ ਕੀ ਹੈ, ਇਹਦੇ ਬਾਰੇ ਆਪਾਂ ਹੁਣ ਗੱਲ ਕਰਨ ਲੱਗੇ ਹਾਂ। ਇਸ ਟ੍ਰਿਪਲ ਫਿਲਟਰ ਸਿਧਾਂਤ ਵਿੱਚ ਪਹਿਲਾ ਸਿਧਾਂਤ ਹੈ ਸੱਚਾਈ ਦਾ ਸਿਧਾਂਤ, ਦੂਸਰਾ ਹੈ ਚੰਗਿਆਈ ਦਾ ਸਿਧਾਂਤ ਅਤੇ ਤੀਸਰਾ ਹੈ ਉਪਯੋਗਤਾ ਦਾ ਸਿਧਾਂਤ। ਠੀਕ ਹੈ ਜੀ, ਤਾਂ ਇੱਕ ਇੱਕ ਸਿਧਾਂਤ ਨੂੰ ਸਮਝਣ ਦੇ ਲਈ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਤਾਂ ਇਹ ਕਹਾਣੀ ਸ਼ੁਰੂ ਹੁੰਦੀ ਹੈ ਪ੍ਰਾਚੀਨ ਗ੍ਰੀਸ ਦੇ ਵਿੱਚ। ਇੱਕ ਦਿਨ ਇੱਕ ਵਿਅਕਤੀ ਮਹਾਨ ਦਾਰਸ਼ਨਿਕ ਸੁਕਰਾਤ ਨੂੰ ਮਿਲਿਆ ਅਤੇ ਕਿਹਾ, ਕੀ ਤੁਸੀਂ ਜਾਣਦੇ ਹੋ ਕਿ ਮੈਂ ਤੁਹਾਡੇ ਦੋਸਤ ਬਾਰੇ ਕੀ ਸੁਣਿਆ ਹੈ? ਤਾਂ ਇਸ ਦਾ ਅਰਥ ਕੀ ਹੋਇਆ ਕਿ ਇੱਕ ਵਿਅਕਤੀ ਦਾਰਸ਼ਨਿਕ ਸੁਕਰਾਤ ਨੂੰ ਮਿਲਿਆ ਅਤੇ ਸੁਕਰਾਤ ਨੂੰ ਕਿਹਾ ਕਿ ਤੁਸੀਂ ਜਾਣਦੇ ਹੋ ਕਿ ਮੈਂ ਤੁਹਾਡੇ ਦੋਸਤ ਬਾਰੇ ਕੀ ਸੁਣਿਆ ਹੈ? ਤਾਂ ਅਜਿਹਾ ਸੁਣ ਕੇ ਸੁਕਰਾਤ ਇੱਕ ਮਿੰਟ ਲਈ ਰੁਕੇ ਅਤੇ ਸੁਕਰਾਤ ਨੇ ਜਵਾਬ ਦਿੱਤਾ ਕਿ ਮੈਨੂੰ ਕੁਝ ਦੱਸਣ ਤੋਂ ਪਹਿਲਾਂ ਮੈਂ ਚਾਹੁੰਦਾ ਹਾਂ ਕਿ ਤੁਸੀਂ ਇੱਕ ਛੋਟਾ ਜਿਹਾ ਟੈਸਟ ਪਾਸ ਕਰੋ। ਮਤਲਬ ਇਹ ਜਿਹੜੇ ਸ਼ਬਦ ਨੇ ਸੁਕਰਾਤ ਨੇ ਕਹੇ ਉਸ ਵਿਅਕਤੀ ਨੂੰ ਕਿ ਜੇ ਤੁਸੀਂ ਮੇਰੇ ਦੋਸਤ ਬਾਰੇ ਮੈਨੂੰ ਕੁਝ ਦੱਸਣਾ ਚਾਹੁੰਦੇ ਹੋ ਤਾਂ ਪਹਿਲਾਂ ਤੁਹਾਨੂੰ ਇੱਕ ਟੈਸਟ ਪਾਸ ਕਰਨਾ ਪਵੇਗਾ ਅਤੇ ਇਸ ਟੈਸਟ ਨੂੰ ਕਿਹਾ ਜਾਂਦਾ ਹੈ ਟ੍ਰਿਪਲ ਫਿਲਟਰ ਟੈਸਟ। ਇਸ ਉਪਰੰਤ ਉਸ ਵਿਅਕਤੀ ਨੇ ਹੈਰਾਨ ਹੋ ਕੇ ਪੁੱਛਿਆ, ਟ੍ਰਿਪਲ ਫਿਲਟਰ? ਤਾਂ ਸੁਕਰਾਤ ਨੇ ਕਿਹਾ, ਹਾਂ, ਇਹ ਸਹੀ ਹੈ, ਟ੍ਰਿਪਲ ਫਿਲਟਰ ਦਾ ਸਿਧਾਂਤ ਹੈ ਜੋ ਤੁਹਾਨੂੰ ਪਾਸ ਕਰਨਾ ਪਵੇਗਾ ਮੇਰੇ ਮਿੱਤਰ ਬਾਰੇ ਮੈਨੂੰ ਕੁਝ ਵੀ ਦੱਸਣ ਤੋਂ ਪਹਿਲਾਂ। ਸੋ ਪਹਿਲਾ ਫਿਲਟਰ ਹੈ ਸੱਚ ਦਾ ਫਿਲਟਰ। ਕੀ ਤੁਸੀਂ ਪੂਰੀ ਤਰ੍ਹਾਂ ਪੱਕਾ ਕਰ ਲਿਆ ਹੈ ਕਿ ਜੋ ਤੁਸੀਂ ਮੈਨੂੰ ਮੇਰੇ ਮਿੱਤਰ ਬਾਰੇ ਦੱਸਣ ਜਾ ਰਹੇ ਹੋ ਉਹ ਸੱਚ ਹੈ? ਤਾਂ ਅਜਿਹਾ ਸੁਣ ਕੇ ਉਸ ਵਿਅਕਤੀ ਨੇ ਕਿਹਾ, ਨਹੀਂ। ਉਸ ਆਦਮੀ ਨੇ ਕਿਹਾ ਕਿ ਅਸਲ ਵਿੱਚ ਮੈਂ ਵੀ ਕਿਸੇ ਤੋਂ ਇਸ ਦੇ ਬਾਰੇ ਸੁਣਿਆ ਹੈ। ਤਾਂ ਇਸ ਦਾ ਅਰਥ ਇਹ ਹੋਇਆ ਕਿ ਜੋ ਵਿਅਕਤੀ ਦਾਰਸ਼ਨਿਕ ਸੁਕਰਾਤ ਨੂੰ ਉਸਦੇ ਦੋਸਤ ਬਾਰੇ ਕੁਝ ਦੱਸਣ ਜਾ ਰਿਹਾ ਸੀ, ਤਾਂ ਉਹ ਗੱਲ ਦੀ ਸੱਚਾਈ ਬਾਰੇ ਉਸ ਵਿਅਕਤੀ ਨੂੰ ਨਹੀਂ ਪਤਾ ਸੀ ਕਿ ਉਹ ਸੱਚ ਹੈ ਜਾਂ ਨਹੀਂ ਹੈ। ਠੀਕ ਹੈ ਜੀ, ਤਾਂ ਇਹ ਪਹਿਲਾ ਜਿਹੜਾ ਫਿਲਟਰ ਸੀ ਇਹ ਹੈਗਾ ਸੀ ਸੱਚ ਦਾ ਫਿਲਟਰ ਅਤੇ ਸੱਚ ਉਹ ਗੱਲ ਨਹੀਂ ਸੀ।
ਤਾਂ ਉਸ ਤੋਂ ਬਾਅਦ ਸੁਕਰਾਤ ਨੇ ਕਿਹਾ, ਠੀਕ ਹੈ, ਇਸ ਲਈ ਤੁਹਾਨੂੰ ਨਹੀਂ ਪਤਾ ਕਿ ਇਹ ਸੱਚ ਹੈ ਜਾਂ ਨਹੀਂ। ਹੁਣ ਤੁਸੀਂ ਦੂਜੇ ਫਿਲਟਰ, ਚੰਗਿਆਈ ਦੇ ਫਿਲਟਰ ਦੀ ਕੋਸ਼ਿਸ਼ ਕਰ ਸਕਦੇ ਹੋ। ਕੀ ਤੁਸੀਂ ਮੈਨੂੰ ਮੇਰੇ ਦੋਸਤ ਬਾਰੇ ਜੋ ਦੱਸਣ ਜਾ ਰਹੇ ਹੋ ਉਹ ਕੁਝ ਚੰਗਾ ਹੈ? ਤਾਂ ਇਹ ਹੋ ਗਿਆ ਚੰਗਿਆਈ ਦਾ ਫਿਲਟਰ। ਠੀਕ ਹੈ ਜੀ। ਤਾਂ ਅਜਿਹਾ ਸੁਣਨ ਉਪਰੰਤ ਉਸ ਵਿਅਕਤੀ ਨੇ ਕੀ ਕਿਹਾ ਕਿ ਨਹੀਂ। ਇਸ ਲਈ ਸੁਕਰਾਤ ਨੇ ਅੱਗੇ ਕਿਹਾ ਕਿ ਤੁਸੀਂ ਮੈਨੂੰ ਉਸ ਬਾਰੇ ਕੁਝ ਬੁਰਾ ਕਹਿਣਾ ਚਾਹੁੰਦੇ ਹੋ, ਪਰ ਤੁਹਾਨੂੰ ਯਕੀਨ ਨਹੀਂ ਹੈ ਕਿ ਇਹ ਸੱਚ ਵੀ ਹੈ। ਤਾਂ ਇਸ ਦਾ ਮਤਲਬ ਕੀ ਹੋਇਆ ਕਿ ਹੁਣ ਤੱਕ ਉਹ ਵਿਅਕਤੀ ਦੋਨੋਂ ਜਿਹੜੇ ਫਿਲਟਰ ਨੇ ਉਹਨਾਂ ਵਿੱਚੋਂ ਫੇਲ ਹੋ ਗਿਆ ਹੈ। ਨਾ ਤਾਂ ਉਸ ਨੂੰ ਗੱਲ ਦਾ ਪਤਾ ਹੈ ਕਿ ਉਹ ਸੱਚ ਹੈ ਅਤੇ ਜੋ ਉਹ ਕਹਿਣਾ ਚਾਹੁੰਦਾ ਹੈ ਉਹ ਗੱਲ ਹੈ ਵੀ ਬੁਰੀ। ਠੀਕ ਹੈ ਜੀ। ਤਾਂ ਇਸ ਤੋਂ ਉਪਰੰਤ ਦਾਰਸ਼ਨਿਕ ਸੁਕਰਾਤ ਨੇ ਤੀਸਰੇ ਸਿਧਾਂਤ ਵੱਲ ਵਧਣ ਲਈ ਕਿਹਾ। ਸੋ ਤੀਸਰੇ ਸਿਧਾਂਤ ਵਿੱਚ ਦਾਰਸ਼ਨਿਕ ਸੁਕਰਾਤ ਨੇ ਉਸ ਵਿਅਕਤੀ ਨੂੰ ਕਿਹਾ ਕਿ ਤੁਸੀਂ ਮੈਨੂੰ ਮੇਰੇ ਦੋਸਤ ਬਾਰੇ ਜੋ ਦੱਸਣਾ ਚਾਹੁੰਦੇ ਹੋ ਉਹ ਮੇਰੇ ਲਈ ਲਾਭਦਾਇਕ ਹੋਵੇਗਾ? ਤਾਂ ਉਸ ਵਿਅਕਤੀ ਨੇ ਕਿਹਾ, ਨਹੀਂ, ਅਸਲ ਵਿੱਚ ਨਹੀਂ। ਸੋ ਸੁਕਰਾਤ ਨੇ ਸਿੱਟਾ ਕੱਢਿਆ ਕਿ ਠੀਕ ਹੈ, ਜੇ ਤੁਸੀਂ ਮੈਨੂੰ ਜੋ ਕਹਿਣਾ ਚਾਹੁੰਦੇ ਹੋ ਉਹ ਨਾ ਤਾਂ ਸੱਚ ਹੈ, ਨਾ ਹੀ ਚੰਗਾ ਹੈ ਅਤੇ ਨਾ ਹੀ ਮੇਰੇ ਲਈ ਲਾਭਦਾਇਕ ਹੈ, ਤਾਂ ਤੁਸੀਂ ਮੈਨੂੰ ਇਹ ਦੱਸੋ ਹੀ ਕਿਉਂ? ਸੋ ਇਸ ਤਰ੍ਹਾਂ ਮਹਾਨ ਦਾਰਸ਼ਨਿਕ ਸੁਕਰਾਤ ਨੇ ਟ੍ਰਿਪਲ ਫਿਲਟਰ ਸਿਧਾਂਤ ਦੀ ਵਰਤੋਂ ਕਰਦੇ ਹੋਏ ਆਪਣਾ ਕੀਮਤੀ ਸਮਾਂ ਵੀ ਬਚਾਇਆ ਅਤੇ ਆਪਣੀ ਮਿੱਤਰਤਾ ਵੀ ਕਾਇਮ ਰੱਖੀ, ਕਿਉਂਕਿ ਉਸਨੇ ਆਪਣੇ ਮਿੱਤਰ ਬਾਰੇ ਕੁਝ ਵੀ ਬੁਰਾ ਨਹੀਂ ਸੁਣਿਆ। ਸੋ ਉਮੀਦ ਕਰਦਾ ਕਿ ਤੁਸੀਂ ਵੀ ਭਵਿੱਖ ਦੇ ਵਿੱਚ ਜਦੋਂ ਵੀ ਕਿਸੇ ਵਿਅਕਤੀ ਤੋਂ ਆਪਣੇ ਮਿੱਤਰ ਬਾਰੇ ਕੋਈ ਗੱਲ ਸੁਣੋਗੇ ਤਾਂ ਇਸ ਟ੍ਰਿਪਲ ਫਿਲਟਰ ਸਿਧਾਂਤ ਦੀ ਵਰਤੋਂ ਜ਼ਰੂਰ ਕਰੋਗੇ ਅਤੇ ਆਪਣੀ ਮਿੱਤਰਤਾ ਦੇ ਵਿੱਚ ਦ੍ਰਿੜ ਵਿਸ਼ਵਾਸ ਰੱਖਦੇ ਹੋਏ ਮਿੱਤਰਤਾ ਨੂੰ ਕਾਇਮ ਰੱਖੋਗੇ। ਸੋ ਇਹ ਸੀ ਇੱਕ ਮੇਰੀ ਛੋਟੀ ਜਿਹੀ ਪਹਿਲੀ ਕੋਸ਼ਿਸ਼ ਪੰਜਾਬੀ ਮਾਂ ਬੋਲੀ ਦੇ ਵਿੱਚ ਤੁਹਾਡੇ ਨਾਲ ਇੱਕ ਮਿੱਤਰਤਾ ਦੇ ਨਾਲ ਸੰਬੰਧਿਤ ਸੰਦੇਸ਼ ਸਾਂਝਾ ਕਰਨ ਦੀ, ਅਤੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਥਿਊਰੀਜ਼ ਨੇ, ਬਹੁਤ ਸਾਰੇ ਸਿਧਾਂਤ ਨੇ, ਉਹ ਮੈਂ ਮਾਂ ਬੋਲੀ ਪੰਜਾਬੀ ਵਿੱਚ ਇਸ ਚੈਨਲ ਦੇ ਰਾਹੀਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ, ਸਾਂਝੇ ਕਰਦਾ ਰਹਾਂਗਾ। ਸੋ ਚੈਨਲ ਨੂੰ ਪਿਆਰ ਦੇਣ ਦੇ ਲਈ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲੋ। ਵੀਡੀਓ ਦੇਖਣ ਲਈ ਅਤੇ ਸਾਂਝਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।